ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਮਹਿਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਨਗ ਦਿਖਾਵਾਂਗੇ, ਤਿੰਨ ਬਿਲਕੁਲ ਸੂਏ ਸਵਾਏ ਤਾਜੇ ਤੇ ਇੱਕ ਤੋਕੜ ਗੱਬਣ ਝੋਟੀ ਦਿਖਾਵਾਂਗੇ। ਆਪਾਂ ਪਹੁੰਚੇ ਹਾਂ ਵੀਰ ਜਸਕਰਨ ਸਿੰਘ ਉਹਨਾਂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ, ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਮਹਾਰਾਜ ਚੜ੍ਹਦੀਆਂ ਕਲਾ 'ਚ ਰੱਖੇ। ਵੀਰ ਜੀ, ਨਾਮ ਤੇ ਐਡਰੈਸ ਦੱਸਿਓ।
ਨਾਮ ਆਪਣਾ ਜਸਕਰਨ ਸਿੰਘ ਜੀ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚਗਾਵੇਂ ਪੈਂਦਾ ਆਪਾਂ ਨੂੰ, ਜਿਹੜਾ ਮਸ਼ਹੂਰ ਆ।
ਠੀਕ ਹੈ ਜੀ।
ਤੇ ਫੋਨ ਨੰਬਰ ਹੈਗਾ 9592800635।
ਠੀਕ ਹੈ ਜੀ।
ਹਾਂਜੀ,
ਤੇ ਬਾਈ ਜੀ, ਵੈੜ ਤੋਂ ਕਰੀਏ ਸ਼ੁਰੂਆਤ ਕਿ ਜਾਂ ਤੋਕੜ ਗੱਬਣ ਤੋਂ ਕਰ ਲਈਏ?
ਚਲੋ ਵੇਖ ਲਓ, ਇੱਕ ਬੰਨੇ ਵਹਿੜ ਆ, ਦੂਜੇ ਬੰਨੇ ਤੋਕੜ ਗੱਭਣ ਝੋਟੀ ਹੈ ਚੰਗੀ ਹਰਿਆਣੇ ਦੀ, ਜਿਹੜੀ ਮਰਜ਼ੀ ਭਾਵੇਂ ਇੱਧਰੋਂ ਹੀ ਕਰ ਦਿਓ।
ਠੀਕ ਹੈ, ਚਲੋ ਦੱਸਿਓ ਹਾਂ ਵੈੜ ਦੇ ਬਾਰੇ, ਕਿੰਨਵਾਂ ਸੂਆ ਸੂਈ ਭਾਜੀ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ।
ਅੱਛਾ ਜੀ, ਠੀਕ ਆ।
ਹਾਂਜੀ, ਤੇ ਇਹਦੇ ਥੱਲੇ ਹੁਣ ਕੋਈ 14-15 ਕਿਲੋ ਦੁੱਧ ਤਿਆਰ ਹੋਊਗਾ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂ, 16-17 ਵੀ ਇਹਨਾਂ ਸੂਈ ਨੂੰ ਹੋ ਗਏ ਜੇ ਇਹੋ 10 ਦਿਨ, ਮਗਰ ਵੱਛੀ ਆ ਡੱਬੀ।
ਠੀਕ ਹੈ ਜੀ, ਫੀਮੇਲ ਕਾਫ ਜੇ ਆ ਵੇਖ ਸਕਦੇ ਤੁਸੀਂ।
ਹਾਂਜੀ ਹਾਂਜੀ
ਤੇ 16 ਤੋਂ 17 ਲੀਟਰ ਜਿਹੜਾ ਇਸ ਟਾਈਮ ਬੌਲਾ ਦੁੱਧ ਤਿਆਰ ਆ। ਤੇ ਚੱਡੇ ਦੇ ਨਾੜਾਂ ਨੂੜਾਂ ਜਿਹੜੀਆਂ ਬਹੁਤ ਹੀ ਐਨ ਜਾਲ ਵਿਛਿਆ ਪਿਆ ਵਾ, ਲਾਗੇ ਤੋਂ ਚੈੱਕ ਕਰ ਸਕਦੇ ਜੇ।
ਹਾਂਜੀ। ਰਾਜੂ ਆਈ ਕੋਲ ਕੇ
ਥਣ ਵੀ ਜਿਹੜਾ ਕੱਲਾ ਕੱਲਾ ਲੱਗਾ ਪਿਆ ਵਾ।
ਹਾਂ, ਚੋਣ ਚਾਣ ਚੰਗੀ, ਠੰਡੀ ਸੀਲ ਆ, ਵੰਗਾ ਪਾ ਕੇ ਜਿੰਨਾ ਮਰਜ਼ੀ ਭਾਵੇਂ ਦੋ ਟਾਈਮ ਜਿੱਦਾਂ ਮਰਜ਼ੀ ਚੋ।
ਠੀਕ ਆ, ਇਹ ਖੋਲਿਓ ਭਾਜੀ ਫਿਰ ਖੋਲ ਕੇ ਵਿਖਾਈਏ।
ਹਾਂ, ਹਿਲਦੀ ਨਹੀਂ,
ਲਓ ਜੀ, ਕੱਦ ਕੁੱਦ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ।
ਐ ਰਾਜੀ ਪਲੀ ਆ।
ਤੇ ਕਿੰਨਾ ਕਰੀ ਜਾਊ ਦੁੱਧ ਭਾਜੀ?
ਦੁੱਧ ਵੀ ਜੇ ਕੋਈ ਸੇਵਾ ਕਰੂਗਾ ਦੁੱਧ ਐਡੀ ਵੈੜ ਨੂੰ 20 ਕਿਲੋ ਕੀ ਜਾਂਦਾ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਸੇਵਾ ਕਰਕੇ ਭਾਵੇਂ 20 ਕਿਲੋ ਚੋਲੇ।
ਲਓ ਜੀ, 20 ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਕੱਢੂ।
ਅਜੇ ਟਾਈਮ ਦੁਪਹਿਰਾਂ ਦਾ ਆਇਆ 12 ਵਜੇ ਦਾ।
ਹਾਂਜੀ ਹਾਂਜੀ, ਤੇ ਕੋਈ ਉਸ ਹਿਸਾਬ ਨਾਲ ਵੀਰ ਭਰਾ ਅੰਦਾਜ਼ਾ ਲਾਵੇ। ਤੇ ਕਿੰਨੇ ਵਜੇ ਸਵੇਰੇ ਚਵਾਈ ਕੀਤੀ?
ਸਵੇਰੇ ਵੀਰ ਜੀ 6 ਵਜੇ ਦੀ ਚਵਾਈ ਏ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਅਜੇ ਅੱਧਾ ਦਿਨ ਗਿਆ ਜੇ।
ਲਓ ਜੀ, ਸਵੇਰੇ 6 ਵਜੇ ਦੀ ਚਵਾਈ ਹੋਈ ਆ ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਹਾਂਜੀ,
ਕੱਦ ਕਾਠ ਜਿਹੜਾ ਬਹੁਤ ਹੀ ਤਕੜਾ ਆ ਗਿਆ ਵਾ ਤੇ ਪਿੱਛੇ ਵੀ ਫੀਮੇਲ ਕਾਫ ਆ, ਇਹ ਵੀ ਤੁਹਾਨੂੰ ਡਬਲ ਫਾਇਦਾ ਵਾ। ਤੇ ਥਣ ਥੁਣ ਜਿਹੜਾ ਕੱਲਾ ਕੱਲਾ ਲੱਗਾ ਪਿਆ ਵਾ ਤੇ 20 ਲੀਟਰ ਦੇ ਆਸ-ਪਾਸ ਜਿਹੜਾ ਦੁੱਧ ਕੱਢੀ ਜਾਊਗੀ ਕਰਮ ਵਾਲੀ। ਚਲੋ ਕੋਈ ਸਾਂਭਣ ਵਾਲਾ ਭਰਾ ਖੜੇ। ਤੇ ਮੁੱਲ ਭਾਜੀ ਇਹਦਾ ਫਿਰ
ਮੁੱਲ ਦੇ ਦਈਏ 65,000 ਦੀ।
65 ਦੀ ਨਹੀਂ ਕਰੀਏ ਜਾਇਜ਼?
ਹਾਂਜੀ, ਆਓ ਅੱਜ ਵੀਰ ਜੀ ਬਗੀਚਾ ਸਿੰਘ ਵੀ ਆਏ ਆਪਣੇ ਕੋਲ, ਸਵਾਗਤ ਹੈ ਜੀ ਤੁਹਾਡਾ।
ਬਗੀਚੇ ਭਾਜੀ ਹੋਣੀ ਜਾਇਜ਼ ਕਰਾਉਣਗੇ ਰੇਟ,
ਸਵਾਗਤ ਹੈ ਭਾਜੀ, ਬਹੁਤ ਬਹੁਤ ਭਰਾ ਹੈ ਆਪਣੇ।
ਹਾਂਜੀ ਹਾਂਜੀ
ਕਰ ਦਈਏ ਜਾਇਜ਼
ਤੇ ਕਰੀਏ ਜਾਇਜ਼ ਆ ਭਾਜੀ ਫਿਰ।
ਹਾਂਜੀ, ਮੁੱਲ ਤਾਂ ਮੈਂ ਜਾਇਜ਼ ਹੀ ਪਾਇਆ 65,000 ਰੁਪਈਆ, ਬਾਕੀ ਤੁਸੀਂ।
60 ਦੀ ਫਿਰ ਦੇ ਦਈਏ ਭਾਜੀ, ਕੁਛ ਨਹੀਂ ਹੁੰਦਾ, ਦੇ ਦਈਏ 60 ਦੀ, ਵੈੜ ਚੰਗੀ ਹੈ ਤਾਂ।
ਹਾਂਜੀ, ਦੇ ਦਈਏ।
ਨਹੀਂ, ਵੈੜ ਤੇ ਜੇ ਕੋਈ ਸ਼ੱਕ ਨਹੀਂ, ਕੱਦ ਕੁੱਦ ਜਿਹੜਾ ਬਹੁਤ ਤਕੜਾ ਵਾ।
ਹਾਂਜੀ, ਵੈੜ ਚੰਗੀ। ਹਾਂ, ਵੈੜ ਤੇ ਐਡੀ ਵੈੜ ਤੇ 70-70 80-80 ਹਜ਼ਾਰ ਮੁੱਲ ਕਰਦੇ।
ਹਾਂਜੀ
ਹਾਂਜੀ, ਤੇ ਹਾਂ ਨਾ ਫਿਰ 60 ਦੀ।
ਹਾਂਜੀ ਹਾਂਜੀ, ਚਲੋ ਕਹਿ ਤਾ ਹੁਣ ਵੀਰ ਜੀ ਹੁਣਾਂ ਦਾ ਦੇ ਦਾਂ।
ਹਾਂਜੀ ਹਾਂਜੀ,
ਹਾਂਜੀ,
ਠੀਕ ਹੈ, ਚਲੋ ਮੌਕੇ ਤੇ ਥੋੜ੍ਹਾ ਬਹੁਤਾ ਫਿਰ ਹਨਾ ਛੋਟ
ਥੋੜ੍ਹਾ ਬਹੁਤਾ ਕਰ ਦਾਂਗੇ।
ਕਰ ਦਾਂਗੇ ਮਾਨਤਾਨ, ਕਰ ਦਾਂਗੇ, ਹੋਰ ਕਰ ਦਾਂਗੇ
ਛੱਪਾ।
ਇਹ ਵੀ ਮਾਝੀ ਆ ਹਿਸਾਬ ਨਾਲ।
ਮਾਨਤਾਨ। ਹਾਂ, ਮਾਝੀ ਹਿਸਾਬ ਨਾਲ।
ਮਾਝੀ ਆ, ਮਾਝੀ ਵਾਲਾ ਹਿਸਾਬ ਕਿਤਾਬ ਆ ਤੇ ਬਿਲਕੁਲ ਹਿਸਾਬ ਨਾਲ 60 ਹੈ।
ਹਾਂ, ਪਰ ਦੋਵਾਂ ਮਿੰਟਾਂ 'ਚ ਚੋਈ ਜਾਂਦੀ, ਐਡੀ ਪੋਲੀ ਚੋਣ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, 60,000 ਦੀ ਤੇ ਚਲੋ ਮੌਕੇ ਤੇ ਹੋਰ ਵੀ ਮਾਨਤਾ ਨਾ। ਤੇ ਬਾਈ ਦੂਜੇ ਨੰਬਰ ਤੇ ਕਿਵੇਂ ਆ ਗਈ?
ਇਹ ਦੂਜੇ ਨੰਬਰ ਤੇ ਦੂਜਾ ਸੂਆ ਝੋਟੀ ਸੂਈ ਜੇ।
ਅੱਛਾ ਜੀ,
ਝੋਟੀ ਕਾਹਦੀ ਵੀ ਦੁੱਧ ਦਾ ਸਮੁੰਦਰੀ ਆ ਜੇ, ਆਣ ਕੇ ਥੋੜਾ ਜਿਹਾ ਇਹਨੇ ਰਾਤੀ ਆਈ ਲੱਪਾ ਜਿਹਾ ਥੋੜਾ ਲਾ ਗਈ ਆ, ਹੁਣ ਪੱਠੇ ਪੁੱਠੇ ਦੇ ਘੱਟ ਖਾਦੇ ਖੁੱਲ ਵਿਖਾਈਏ।
ਠੀਕ ਆ।
ਇਹ ਥੱਲੇ ਦੁੱਧ 14 ਕਿਲੋ ਹੋਊਗਾ।
ਅੱਛਾ ਜੀ।
ਹਾਂ, ਪਰ ਲੱਪਾ ਲਾਉਣ ਕਰਕੇ ਆਪਾਂ 12 ਕਿਲੋ ਦੱਸ ਕੇ ਦਾਂਗੇ।
ਠੀਕ ਹੈ। ਲਓ ਜੀ, ਦੁੱਧ 14 ਲੀਟਰ ਹੋਊਗਾ, ਪਰ 12 ਦੀ ਗਰੰਟੀ ਆ।
ਹਾਂ,
ਜਵਾਕ ਇਹਦਾ ਭਾਜੀ?
ਜਵਾਕ ਦੇ ਮਗਰ ਆ ਕੱਟਾ ਆ।
ਠੀਕ ਆ ਜੀ, ਮੇਲ ਕਾਫ ਆ ਗਿਆ ਜੇ। ਇਹ ਵੀ ਹਿਸਾਬ ਨਾਲ ਪਲਿਆ ਪਲਾਇਆ ਵਾ ਚੰਗਾ, ਵੇਲ ਵੂਲ ਹੁਣੇ ਬੜੀ ਹੈ ਨਾ।
ਹਾਂਜੀ, ਇਹ ਵੀ ਚੰਗਾ ਪਲਿਆ। ਇਹ ਤੁਹਾਨੂੰ ਪਤਾ ਜਿਹੜੀ ਮੈਂ ਥੱਲੇ ਦੁੱਧ ਚੰਗਾ ਦਾ ਜਵਾਕ ਵੀ ਚੰਗਾ ਪਲਣਾ, 2.5 ਕਿਲੋ ਗਾੜੀ ਇਹਦੀ।
ਠੀਕ ਹੈ। ਅੱਛਾ ਜੀ, ਵੇਲ ਵੂਲ ਜਿਹੜੀ ਬਹੁਤ ਆ ਤੇ ਜੈਡ ਬਲੈਕ ਆ ਗਈ ਜੇ ਕਰਮ ਵਾਲੀ, ਤੇ ਥਣ ਇਹਨੂੰ ਵੀ ਗਿੱਠੋਂ ਬਾਹਰ ਹੀ ਲੱਗਾ ਪਿਆ ਵਾ।
ਹਾਂ ਹਾਂਜੀ ਹਾਂਜੀ। ਅਜੇ ਵੀਰ ਜੀ ਸ਼ਾਮਾਂ ਤੱਕ ਤੇ ਮੈਂ ਕੋ ਤੁਰਿਆ ਨਾ ਜਾਊਗਾ।
ਅੱਛਾ ਜੀ।
ਹਾਂ, ਇਹਨਾਂ ਲੇਵਾ ਬਣਾ ਲੈਂਦੀ
ਠੀਕ ਆ, ਠੀਕ ਆ। ਲਓ ਜੀ, ਜੈਡ ਬਲੈਕ ਜਿਹਦੇ ਥਣ ਥੁਣ ਚੰਗਾ ਲੱਗਾ ਵਾ, ਚੱਡਾ ਚੁੱਡਾ ਵੀ ਚਲੋ ਚੰਗਾ ਕਰਮ ਵਾਲੀ ਦਾ, ਤੇ ਸਿੰਗ ਵੀ ਬਾ ਕਮਾਲ ਹੀ ਲੱਗਾ ਜੇ। ਲੈ ਆਓ ਭਾਜੀ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਜੇ ਤੁਸੀਂ, ਕੱਦ ਕੁੱਦ ਜਿਹੜਾ ਬਹੁਤ ਹੀ ਚੰਗਾ ਤੇ ਦੂਜਾ ਸੂਆ ਸੂਈ ਆ, ਤੇ ਨਾੜਾਂ ਨੂੜਾਂ ਵੀ ਚਲੋ ਚੰਮ ਤੇ ਕਾਫੀ ਆ ਗਈਆਂ ਜੇ। ਤੇ ਲਾਗੇ ਤੋਂ ਚੈੱਕ ਕਰਾਉਂਦੇ ਆਪਾਂ ਥਣਾਂ ਦਾ ਸਾਈਜ਼ ਗੈਪ। ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰਾਉਂਦੇ ਮਿਲਕ ਵੈਨ ਜੇ, ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਸ਼ਾਨਦਾਰ ਆ ਗਿਆ, ਐਨ ਕੱਲਾ ਕੱਲਾ ਲੱਗਾ ਪਿਆ ਵਾ। ਇਹਦਾ ਮੁੱਲ ਭਾਜੀ ਯਾਰ ਕੀ ਕਰਨਾ?
ਜੀ। ਦਿਨਾਂ ਮੈਂ ਥੱਲੇ ਦੁੱਧ ਆ, ਝੋਟੀ ਦਾ ਮੁੱਲ ਤੇ ਲੱਖੋਂ ਬਾਹਰ ਕਰਨ ਨੂੰ ਜੀ ਕਰਦਾ, ਪਰ ਦੇ ਅੰਦਰ ਹੀ ਦਾਂਗੇ ਆਪਾਂ।
ਅੱਛਾ ਜੀ। ਠੀਕ ਹੈ, ਚਲੋ ਸਾਂਭਣ ਵਾਲੀ ਹਨਾ, ਸਾਂਭ ਲੂ ਕੋਈ ਭਰਾ ਜਾ ਕੇ।
ਹਾਂਜੀ ਹਾਂਜੀ।
ਕਿੰਨਾ ਕੁ
ਦੇ ਦਈਏ 95,000 ਦੀ।
ਕਰਾਈਏ ਬਗੀਚੇ ਭਾਜੀ ਮਾਨ ਫਿਰ?
90 ਦੀ ਫਿਰ ਦੇ ਦਈਏ ਜਸਕਰਨ ਭਾਜੀ।
ਚਲੋ ਜੀ।
ਕਿਆ ਹੈਗੀ ਗੁੰਜਾਇਸ਼ ਕੋਈ?
ਹਾਂਜੀ, ਨਹੀਂ ਕੋਈ ਨਹੀਂ, ਉਹਨਾਂ ਕਹਿ ਤਾ ਚਲੋ ਦੇ ਦਾਂਗੇ, ਕਰ ਦਾਂਗੇ ਮਾਨਤਾਨ ਹੋਰ ਕਰ ਦਾਂਗੇ।
ਹੈਗੀ ਗੁੰਜਾਇਸ਼? ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ। ਲਓ ਜੀ, 90,000 ਦੀ ਤੇ।
ਪਰ ਦੁੱਧ ਲੀਟਰ ਨਾਲ ਮਿਣ ਕੇ ਦਵਾਂਗੇ, ਭਾਵੇਂ ਦੋ ਟਾਈਮ ਕੋ ਵੀਡੀਓ ਦੇ ਕਾਲ ਤੇ ਚਵਾਲੇ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਹਾਂ, ਆਪਾਂ 12 ਕਿਲੋ ਹੀ ਦੱਸ ਕੇ ਦਾਂਗੇ, 11 12 ਕਿਲੋ ਦੁੱਧ, 13 14 ਕਿਲੋ ਹੀ।
ਲਓ ਜੀ। ਅੱਛਾ ਜੀ।
ਇਹ ਤਾਂ ਇੱਥੇ ਮੈਂ ਹੀ ਆਣ ਕੇ ਤੁਹਾਨੂੰ ਪਤਾ ਜਿਹਨੇ ਘਰ ਦੀ ਸਾਂਭੀ ਪਲੀ ਹੈ, ਮੈਂ ਥੋੜਾ ਜਿਹਾ ਲੱਪਾ ਲੁੱਪਾ ਲਾ ਜਾਂਦਾ ਡੰਗਰ ਪੱਟੂ ਤੇ ਬਾਕੀ ਇੰਨੀ ਠੰਡੀ ਜਿੱਦਾਂ ਮਰਜ਼ੀ ਜਿਹੜਾ ਮਰਜ਼ੀ ਬਹਿ ਕੇ ਚੋਵੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਜੀ, ਚੋਣ ਚਾਣ ਵੀ ਇੱਕ ਨੰਬਰ ਆ ਤੇ 90,000 ਦੀ। ਚਲੋ ਮੌਕੇ ਤੇ ਵਿੱਚੋਂ ਹੀ ਮਾਣ ਤਾਣ ਹੋ ਜੂਗਾ। ਤੇ ਨੀਲੀ ਰਾਵੀ ਆ ਗਈ ਤੀਜੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਵੀਰ ਜੀ, ਇਹ ਤੀਜਾ ਸੂਆ ਮੈਂ ਸੂਈ ਆ।
ਅੱਛਾ ਜੀ।
ਬਾਕੀ ਮੈਂ ਨਾ ਬੇਖਸਮੇ ਕੋ ਆਈ, ਜਿੱਦਾਂ ਆਪਾਂ ਕਹਿ ਸਕਦੇ ਆ ਵੀ ਬਿਨਾਂ ਜਿਹੜਾ ਸੰਭਾਲ ਵਾਲੇ ਕੋਲ ਮੈਂ ਸੀ।
ਠੀਕ ਹੈ, ਠੀਕ ਹੈ।
ਹਾਂਜੀ, ਮੈਂ ਸਿਰਫ ਸਾਂਭੀ ਨਹੀਂ ਆ, ਜਿੱਡੀ ਮੈਂ ਦਾ ਕੱਦ ਵਜੂਦ ਆ ਵੇਖੋ, ਟਰਾਲੀ ਵਾਂਗੂ ਬੇਲ ਜਿੱਡੀ ਲੰਮੀ ਆ।
ਸਾਂਭੀ ਨੀ ਨਾ। ਠੀਕ ਹੈ, ਠੀਕ ਹੈ।
ਮੈਂ ਦੀ ਮਿਲਕ ਮੈਨ ਵੇਖੋ, ਚੈੱਕ ਕਰਾਓ।
ਠੀਕ ਹੈ। ਲਓ ਜੀ, ਐਨ ਪੈਪਾਂ ਲੱਗੀਆਂ ਪਈਆਂ ਜੇ, ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ, ਬਹੁਤ ਹੀ ਮੋਟੀ ਆ ਤੇ ਹਵਾਨੇ ਤੇ ਡੱਬ ਡੁੱਬ ਵੀ ਕਾਫੀ ਆ ਗਏ ਆ।
ਆਹ ਵੇਖੋ। ਹਾਂਜੀ, ਸਿਰਫ ਮੈਂ ਸਾਂਭਣ ਵਾਲੀ ਆ, ਖੋਲ ਇਹਨੂੰ ਵੀ ਰਾਜੂ। ਹਾਂਜੀ
ਪਿਓਰ ਨੀਲੀ ਰਾਵੀ ਆ ਗਈ ਜੇ। ਹੁਣ ਇਹਦੇ ਕੋਲ ਕਿੰਨਾ ਭਾਜੀ?
ਵੀਰ ਜੀ, ਹੁਣ ਆਪਾਂ ਲਾ ਲਈਏ ਵੀ ਹਿਸਾਬ ਨਾਲ 7 ਹੋ ਜੇ ਜਾਂ 8 ਹੋ ਸਕਦਾ।
ਅੱਛਾ ਜੀ।
ਹਾਂ, ਬਾਕੀ ਅੱਖ ਵਿਖਾਵਾ ਲੇਵਾ ਵੇਖ ਕੇ ਤੇ ਭਾਵੇਂ ਕਿਸੇ ਨੂੰ 12 ਕਿਲੋ ਦੱਸੇ, ਪਰ 12 ਕਿਲੋ ਕਰ ਦਊਗੀ ਜੇ ਕੋਈ ਸਾਂਭੂਗਾ ਤੇ।
ਅੱਛਾ ਜੀ। ਇਹਦਾ ਜਵਾਬ?
ਹਾਂ, ਅਜੇ ਆਪਣੇ ਕੋਲ ਆਧੀ ਆਈ ਸਵੇਰੇ ਹੀ, ਇਹਦੀ ਆ ਕੱਟੀ ਆ।
ਠੀਕ ਆ ਜੀ, ਫੀਮੇਲ ਕਾਫ ਜੇ ਹੈ, ਬਿਲਕੁਲ ਇਹ ਤਾਜੀ ਸੂਈ ਆ।
ਹਾਂ, ਤਾਜੀ ਤਾਜੀ ਸੂਈ ਆ।
ਠੀਕ ਆ ਜੀ, 7 ਤੋਂ 8 ਲੀਟਰ ਜਿਹੜਾ ਦੁੱਧ ਤਿਆਰ ਆ। ਚਲੋ ਕੋਈ ਸਾਂਭਣ ਵਾਲਾ ਭਰਾ ਲੈ ਗਿਆ ਤੇ ਦੁੱਧ ਚੰਗਾ ਕੱਢੀ ਜਾਊਗੀ।
ਦੁੱਧ 13 14 ਕਿਲੋ ਵਾਲੀ ਮੈਂ ਆ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ। ਲਓ ਜੀ, 13 14 ਲੀਟਰ ਵਾਲੀ ਜੇ ਮੈਂ ਉਸ ਹਿਸਾਬ ਨਾਲ ਕੋਈ ਵੀਰ ਭਰਾ ਹਨਾ, ਕੋਈ ਸਾਂਭਣ ਵਾਲਾ ਭਰਾ ਖੜੇ।
ਚਲੋ ਮੈਂ ਸਾਂਭੀ ਨਹੀਂ ਥੋੜੀ ਜਿਹੀ।
ਡੱਬ ਡੁੱਬ ਜਿਹੜੇ ਦੋਵਾਂ ਸਾਈਡਾਂ ਤੇ ਆ ਗਏ ਆ ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਵਾ ਕਰਮ ਵਾਲੀ ਦਾ। ਲੈ ਆਓ ਜੀ।
ਅੱਖ ਵੀ ਮਣਕੀ ਆ ਗਈ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ। ਤੇ ਕੱਦ ਕੁੱਦ ਜਿਹੜਾ ਚੰਗਾ ਵਾ। ਖਾ ਲਓ ਖਾ ਲਓ, ਕੋਈ ਨਹੀਂ। ਲਓ ਜੀ, ਹਵਾਨੇ ਤੇ ਦੋਵਾਂ ਸਾਈਡਾਂ ਤੇ ਡੱਬ ਤੇ ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਜੇ। ਦੋਵਾਂ ਸਾਈਡਾਂ ਤੇ ਜਿਹੜੀ ਮਿਲਕ ਵੈਨ ਬਹੁਤ ਹੀ ਮੋਟੀ ਲੱਗੀ ਆ ਤੇ ਨਾੜਾਂ ਨੂੜਾਂ ਵੀ ਹੈਗੀਆਂ ਵਾ। ਇਹਦਾ ਭਾਜੀ ਕੀ ਕਰਨਾ ਮੁੱਲ?
ਇਹ ਵੀਰ ਜੀ, ਮੈਂ ਤਾਂ ਜੇ ਕੋਈ ਵੀਰ ਨੇ ਸਾਂਭੀ ਹੁੰਦੀ ਤੇ 2-4 ਦਿਨ ਸਾਂਭ ਕੇ ਭਾਵੇਂ ਦੁੱਧ ਮੈਂ ਥੱਲੇ 12-13 ਕਿਲੋ ਕਰਿਆ, ਮੈਂ ਲੋਕਾਂ ਬਾਹਰ ਵੇਚ ਦਈਏ।
ਹਾਂਜੀ,
ਪਰ ਹੁਣ ਮੁੱਲ ਦਾ ਮੁਫਤ ਵਾਲਾ ਹੀ ਆ, ਹੁਣ 80,000 ਦੀ ਦੇ ਦਈਏ।
ਕਿੰਨਾ ਕੁ ਕਰੀਏ ਬਗੀਚੇ ਭਾਜੀ ਇਹ ਚੋਂ ਵੀ?
ਹਾਂਜੀ ਹਾਂਜੀ
ਕਰ ਦਈਏ ਭਾਜੀ। ਮੈਂ ਭਾਜੀ ਨਾ ਕਹੇ ਇਹਨਾਂ ਨਾਲ ਟਾਪ ਲਾਈ ਜਾਂਦਾ।
ਅੱਛਾ ਅੱਛਾ,
75,000 ਦੀ ਜਸਕਰਨ ਭਾਜੀ ਦੇ ਦਈਏ, 75 ਦੇ ਦਈਏ, ਮੈਂ ਚੰਗੀ ਜਾਂਦਾ ਨੀਲੀ ਰਾਵੀ ਦੀ ਮੈਂ ਬਹੁਤ।
ਹਾਂਜੀ। ਮੈਂ ਬੜੀ ਨਹੀਂ, ਮੈਂ ਤਾਂ ਬੜੀ ਆ, ਮੈਂ ਪਿਓਰ ਨੀਲੀ ਦਾ।
ਚੱਲ ਵੀਰ ਜੱਗੇ 75 ਦੀ ਹਾਂ ਨਾ ਹੀ ਜੇ, ਜਿਹੜਾ ਮਰਜੀ ਵੀਰ ਲੈ ਜੇ, ਮੈਂ ਚੰਗੀ ਜਾਂਦਾ।
ਕਰ ਦਈਏ ਥੋੜਾ ਬਹੁਤਾ ਹੋਰ, ਕਰ ਦਈਏ ਹੋਰ ਥੋੜਾ ਜਿਹਾ।
ਹਾਂਜੀ, ਹੁਣ ਜੱਗਾ ਭਰਾ ਵੀ ਜਾਂਦਾ ਤੇ ਹੁਣ ਦੇ ਦਈਏ ਫਿਰ ਅੱਜ ਆ ਦਈਏ, ਫਿਰ ਸਾਵੇਂ ਵਟਾਈ ਜਾਂਦੀ ਜਾਂ ਤੇ ਫਿਰ ਪੂਰੇ 70 ਦੀ,
ਲੈ ਕਰ ਦੋ, ਕੋਈ ਨਹੀਂ ਜਾਣ ਦੋ ਅੱਜ।
70 ਦੀ।
ਪੂਰੇ 70 ਦੀ ਜਾਂਦੀ ਉਹ।
ਲਓ ਜੀ, 70,000 ਦੀ ਨੀਲੀ ਰਾਵੀ
ਨੀਲੀ ਰਾਵੀ ਕੋਈ ਤੋਕੜ ਨਹੀਂ ਦਿੰਦਾ ਉਹਦਾ।
ਸਹੀ ਗੱਲ ਹੈ, ਤੋਕੜ ਨਹੀਂ ਮਿਲਣੀ 70 ਦੀ ਨੀਲੀ ਦਾ ਵੀ।
ਤੇ ਇਹ ਸੱਜਰ ਦੇ ਲੱਗੇ ਆਪਾਂ।
ਆਹ ਤਾਂ ਚੱਲ ਦੇਤੀ ਮੱਝ ਤੇ।
ਆਹੋ,
ਠੀਕ ਹੈ ਠੀਕ ਹੈ। ਲਓ ਜੀ, ਸੱਜਰ ਜਹਾਜ਼ ਵੇਲ ਵੂਲ ਚੰਗੀ ਆ।
ਵੇਖੋ ਜਹਾਜ਼ ਹੀ ਆ ਗਏ, ਹੁਣ ਮੈਂ ਸਾਂਭੀ ਨਹੀਂ ਆ, ਬੇਸਾਂਭੀ ਮੈਂ ਆ।
ਥੱਲਾ ਬਹੁਤ ਮੈਂ ਦਾ
ਹਾਂ, ਮੈਂ ਥੱਲਾ ਬਹੁਤ ਥੱਲਾ ਵੇਖ ਕੇ ਤੇ ਮੈਂ ਤਾਂ ਭਾਵੇਂ ਆਖਦੀ ਤੇ ਹੋਣੀ 14 ਕਿਲੋ, ਪਰ ਆਪਾਂ ਹੁਣ ਅੱਜ
ਬਸ
ਨਹੀਂ ਨਹੀਂ, ਬਿਲਕੁਲ ਬਿਲਕੁਲ।
ਲਿਆਂਦੀ ਆ ਮੱਝ ਜੇ।
ਅੱਛਾ ਅੱਛਾ, ਸਾਂਭਣ ਵਾਲੀ ਆ।
ਹਾਂ, ਹੁਣ ਆਪਾਂ ਤਾਂਹੀਓ 8 ਕਿਲੋ ਦੱਸਿਆ ਜੇ। ਹਾਂ ਵੀ 8-9 ਕਿਲੋ ਮੈਂ ਦੂਜੇ ਚੌਥੇ ਦਿਨ ਨੂੰ ਸਾਂਭ ਕੇ ਪਰਾਲੀ ਦੇ ਬੱਧੀ, ਮੈਂ ਪਰਾਲੀ ਪਾਉਂਦੇ ਸੀ ਮੱਝ ਨੂੰ।
ਠੀਕ ਆ ਠੀਕ ਆ। ਅੱਛਾ ਅੱਛਾ, ਠੀਕ ਆ।
ਹਾਂ
ਲਓ ਜੀ, ਇਹ ਤੋਂ ਪਰੇ ਰੱਬ ਦਾ ਨਾਂ ਹੀ ਆ ਨਾ, ਜਾਇਜ਼ ਮੁੱਲ ਪਾਤਾ ਵਾ।
ਇਹ ਵਧੀਆ। ਹਾਂਜੀ ਹਾਂਜੀ, ਮਾਰੀਏ ਵੇਖੋ ਝੋਟੀ ਤੋਕੜ ਕੱਪਣ
ਠੀਕ ਆ। ਤੇ ਆਜੋ ਹੁਣ ਤੋਕੜ ਗੱਬਣਾ। ਦੱਸਿਓ ਭਾਜੀ ਇਹਦੇ ਬਾਰੇ ਝੋਟੀ ਦੇ।
ਇਹ ਵੀਰ ਜੀ ਝੋਟੀ ਉਧਰ ਦੀ ਆ ਹਰਿਆਣੇ ਦੀ, ਪਹਿਲਾ ਸੂਆ ਸੂਈ ਆ ਤੇ ਗਾਂ ਦੂਜੇ ਸੂਏ ਨੂੰ ਗੱਭਣਿਆ ਹੁਣ।
ਅੱਛਾ ਜੀ, ਠੀਕ ਆ।
ਹਾਂ, ਇਹ ਝੋਟੀ ਨੂੰ ਚੌਥਾ ਮਹੀਨਾ ਜਾਣ ਡਿਆ, ਪੰਜਵੇਂ 'ਚ ਪੈਰ ਧਰ ਗਈ ਆ।
ਅੱਛਾ ਜੀ,
ਹਾਂਜੀ ਹਾਂਜੀ, ਚੈੱਕ ਪਾਸ ਆ ਪੂਰੀ ਗਰੰਟੀ ਵਾਲੀ, ਠੰਡਾ ਠੰਡਾ ਟੀਕਾ ਲੱਗ ਗਿਆ ਚੈੱਕ ਪਾਸ ਕਰਾ ਕੇ।
ਠੀਕ ਆ ਠੀਕ ਆ। ਲਓ ਜੀ, 4 ਮਹੀਨੇ ਪੂਰੇ ਹੋ ਚੁੱਕੇ ਤੇ ਪੰਜਵੇਂ ਨੂੰ ਪੈਰ ਰੱਤ ਧਰਤਾ ਵਾ।
ਹਾਂਜੀ, ਤੇ ਦੁੱਧ ਝੋਟੀ ਥੱਲੇ ਜੇ ਕੋਈ ਸਾਂਭੂਗਾ ਤੇ ਸਾਡੇ ਕੋਲ ਵੀ ਅੱਜ ਆਈ ਆ, ਹੋ ਸਕਦਾ ਕੋਈ 2-3 ਮਹੀਨੇ ਦੁੱਧ ਦੇਈ ਜਾਵੇ 6-7 ਕਿਲੋ, ਪਰ ਹਾਲ ਦੀ ਘੜੀ ਦੁੱਧ 5 ਕਿਲੋ ਹੋਊਗਾ, ਆਪਾਂ 4 ਕਿਲੋ ਦੱਸ ਕੇ ਦਾਂਗੇ।
ਅੱਛਾ ਜੀ, ਠੀਕ ਆ ਠੀਕ ਆ।
ਹਾਂਜੀ
ਲਓ ਜੀ, ਦੁੱਧ 4 ਲੀਟਰ ਦੇ 4 ਮਹੀਨਿਆਂ ਦੀ ਐਨ ਪ੍ਰੋਪਰ ਚੈੱਕ ਪਾਸ ਤੇ ਸੂਆ ਦੂਸਰਾ ਗਾਂ ਕਰਮ ਵਾਲੀ ਸੂਗੀ। ਤੇ ਸੱਜਰ ਦਾ ਕਿੰਨਾ ਕੁ ਰਿਆ ਰਿਕਾਰਡ ਭਾਈ?
ਜਿਹੜਾ ਖੋਲ ਦੇ
ਸੱਜਰ ਵੀਰ ਜੀ ਦੁੱਧ ਝੋਟੀ ਆ ਜਾ ਇੱਥੇ ਬੱਝੀ ਰਹਿੰਦੇ ਭਾਵੇਂ, ਦੁੱਧ ਪਹਿਲਣ ਨੇ ਇਹਨੇ 12-13 ਕਿਲੋ ਦਿੱਤਾ ਜੇ।
ਆ ਲੈ ਜਾ,
ਅੱਛਾ ਜੀ,
ਖੋਲ ਦੇ ਐਨ ਤੋਂ
ਹਾਂ, ਉਧਰੋਂ ਝੋਟੀ ਆਈ ਹਰਿਆਣੇ ਚੋਂ।
ਠੀਕ ਆ ਠੀਕ ਆ। ਲਓ ਜੀ, ਸੱਜਰ ਦਾ ਜਿਹੜਾ ਮਿਲਕ ਰਿਕਾਰਡ ਚੰਗਾ ਵਾ ਤੇ ਵੱਡੇ ਕੱਦ ਕਾਠ ਵਾਲੀ ਆ, ਕੋਈ ਆਮ ਨਾ ਭਰਾ ਸਮਝੇ, ਤਗੜੇ ਕੱਦ ਕਾਠ ਵਾਲੇ।
ਹਾਂ, ਕੱਦ ਵਜੂਦ ਵੇਖੋ ਝੋਟੀ ਦਾ ਕਿੱਡਾ ਆ, ਪੂਰੇ ਵੱਡੇ ਕੱਦ ਦੀ ਆ। ਹਾਂ, ਕੋਈ ਕਮੇਟੀ ਵਾਲਾ ਹਿਸਾਬ ਹੋ ਜਾਣਾ।
ਬਿਲਕੁਲ ਬਿਲਕੁਲ ਜੀ।
ਹਾਂਜੀ,
ਲਓ ਜੀ, ਚੈੱਕ ਕਰ ਸਕਦੇ ਜੇ, ਪਿਓਰ ਜੈਡ ਬਲੈਕ ਆ ਗਈ, ਹਰਿਆਣੇ ਦੀ ਆ ਤੇ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ। ਸੱਜਰ ਦਾ ਜਿਹੜਾ 12 ਤੋਂ 13 ਲੀਟਰ ਮਿਲਕ ਰਿਕਾਰਡ ਰਿਹਾ ਵਾ। ਹੁਣ ਇਸ ਟਾਈਮ ਜਿਹੜੀ 4 ਮਹੀਨੇ ਦੀ ਚੈੱਕ ਪਾਸ ਤੇ
ਹਾਂ,
ਵਜਨ ਬੜਾ ਝੋਟੀ ਦਾ।
4 ਤੋਂ 5 ਲੀਟਰ ਜਿਹੜਾ ਦੁੱਧ ਤਿਆਰ ਆ।
ਕੱਦ ਪੂਰਾ ਵੇਖੋ, ਸਿੰਗਲ ਹੱਡੀ ਲੱਗੀ।
ਹਾਂ, ਵੱਡੀ ਝੋਟੀ ਮੋੜ ਲਾ ਵੀ।
ਲਓ ਜੀ, ਚੈੱਕ ਕਰ ਸਕਦੇ ਤੁਸੀਂ।
ਲੈ ਆ ਆ ਇੱਥੋਂ ਲੇਵੇ ਤੋਂ ਹਿਸਾਬ ਲਾ ਲਓ, ਪਹਿਲਣ ਦਾ ਲੇਵਾ ਹੀ ਕਿੱਡੀ ਲੰਬਾਈ ਵਾਲਾ ਹੋਊਗਾ, ਲੰਬਾਈ ਤੇ ਕਿੱਡੀ ਚੜਾਈ ਵਾਲਾ, ਫੇਸ ਕੁਆਲਿਟੀ ਵੀ ਕਿੱਡੀ ਸੋਹਣੀ ਨਹੀਂ ਕਿ ਜੀ ਟੁਕੜੀ ਬੂਥੀ ਦੀ।
ਲੈ ਆਓ ਜੀ, ਲੈ ਆਓ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ,
ਜੈਡ ਬਲੈਕ ਚੰਗੇ ਖਾਨਦਾਨ ਦੀ ਆ। ਚਲੋ ਕੋਈ ਸਾਂਭਣ ਵਾਲਾ ਭਰਾ ਖੜੇ ਆ ਨਾ।
ਤੇ ਹੋ ਸਕਦਾ ਚਲੋ ਦੁੱਧੋਂ ਵੀ ਫਰਕ ਪਾ ਜੇ ਗਾਂ, ਚਲੋ ਰੁੱਤ ਚੰਗੀ ਆ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਤੇ ਸੱਜਰ ਦੇ ਝੋਟੀ ਉਹ ਤੁਹਾਡੇ ਹਿਸਾਬ ਨਾਲ ਦੂੜ ਲਾਦੀ, ਹੁਣ ਅੱਧਾ ਕੁ ਮੁੱਲ ਪਾ ਛੱਡੀਏ।
ਅੱਧਾ ਕੁ ਕਿੰਨਾ ਕੁ?
ਹਾਂਜੀ ਹਾਂਜੀ।
75 ਕੁ? 75 ਕੁ?
70 ਦੀ ਦੇ ਦਈਏ।
ਨਹੀਂ, ਕਰੀਏ
ਨਹੀਂ,
ਹੈਂ,
ਜਾਇਜ਼ ਜੀ 70 ਦੇ ਆਪਾਂ
ਹਾਂ ਨਾ ਹੀ ਕਰ ਦਿੰਦੇ।
65 ਦੀ।
ਜਾਇਜ਼ ਸੱਜਰ ਦੇ।
ਨਹੀਂ, ਹੋਰ ਕਰਦੀ।
ਹਾਂ, ਤੁਹਾਡਾ ਭਲਾ ਜੇ।
ਆਈ ਆਫਰ
ਹਾਂ, ਅੱਜ ਆਫਰਾਂ ਹੀ ਆ,
ਨਹੀਂ, ਆਫਰਾਂ ਲਾ, ਆਫਰਾਂ ਲਾ ਦੇ।
ਨਹੀਂ, ਇੱਕ ਗੱਲ ਹੈਗੀ ਆ, ਜਿੰਨੇ ਦੀ ਆਪਾਂ ਕਹਿ ਦੇਣੀ ਆ ਨਾ, ਭਾਵੇਂ ਨਾ ਵੀ ਗੱਭਣ ਹੁੰਦੀ ਨਾ, ਤਾਂ ਵੀ 60,000 ਦੀ ਵੀਰ ਨੂੰ
ਹਾਂਜੀ ਹਾਂਜੀ ਹਾਂਜੀ।
ਪਰ ਗਰੰਟੀ ਨਾਲ ਚੈੱਕ।
ਕਿਹਾ ਝੋਟੀ ਦੇ ਦੇਣੀ।
ਕਿੰਨੇ ਦੀ?
60 ਦੀ ਕੋਈ ਨਹੀਂ, ਮੇਰਾ ਭਰਾ ਨਹੀਂ ਮੇਰਾ।
ਚਲੋ ਚਲੋ ਜਾਨ, ਭਰਾ ਨਹੀਂ ਲੱਭਦੇ, ਡੰਗਰ ਤੇ ਲੱਭ ਜਾਂਦੇ ਆ, ਡੰਗਰ ਤੇ ਲੱਭ
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਨਹੀਂ,
ਨਹੀਂ,
ਜਾਂਦੇ ਆ, ਡੰਗਰ
ਬਿਲਕੁਲ ਸਹੀ ਗੱਲ।
60,000 ਦੀ ਝੋਟੀ ਜਿਹੜਾ ਮਰਜ਼ੀ ਵੀਰ ਲਵੇ, 50 ਦੀ ਤਾਂ ਉਦਾਂ ਹੀ ਹੈਗੀ, 55 ਦੀ ਤੇ
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ। ਬਾਕੀ ਚੈੱਕ ਪਾਸ ਗਰੰਟੀ ਵਾਲਾ,
ਗਰੰਟੀ।
ਅੱਛਾ ਜੀ,
ਬੇਸ਼ੱਕ ਭਾਵੇਂ ਕੋਈ ਇੱਥੋਂ ਚੈੱਕ ਕਰਾ ਲੇ, ਭਾਵੇਂ ਜਾ ਕੇ ਕਰਾ ਲੇ।
ਠੀਕ ਹੈ ਠੀਕ ਹੈ। ਲਓ ਜੀ, ਚੈੱਕ ਪਾਸ ਆ ਤੇ 60,000 ਦੀ, ਤੇ ਚਲੋ ਕੋਈ ਸਾਂਭ ਲਊਗਾ ਤੇ ਦੁੱਧ ਚੰਗਾ ਦਿੰਦੀ ਆ ਸੱਜਰ। ਬਾਕੀ ਪਸ਼ੂ ਵੀਰ ਦੇ ਕੋਲ ਚੰਗੇ ਆ ਤੇ ਰੇਟ ਬਿਲਕੁਲ ਨਿੱਕੇ ਨਿੱਕੇ ਪਾਏ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਚਲੋ ਕਿ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।